ਖੜ ਜਾ, ਖੜ ਜਾ, ਇੱਕ ਮਿੰਟ ਖੜ ਜਾ। ਅਤੇ ਹਾਂ ਜੀ ਮਿੱਤਰੋ, ਕੀ ਹਾਲ ਚਾਲ ਆ? ਤੁਹਾਨੂੰ ਕੈਕਟਸ ਦਿਖਾਉਣਾ ਮੈਂ, ਜੁੜੋ ਲਾਈਵ ਦੇ ਵਿੱਚ। ਉੱਦਾਂ ਗੱਲਾਂ ਬਾਤਾਂ ਬਹੁਤ ਕਰਦੇ, ਵੈਸੇ ਹੁਣ ਫੁੱਲ ਇਹਨਾਂ ਦੇ ਬੁਝ ਗਏ। ਜੁੜੋ। ਆ ਸ਼ਾਮ ਨੂੰ ਨਾ ਇਦਾਂ ਬੰਦ ਹੋ ਜਾਂਦੇ ਨੇ ਇਹ ਫੁੱਲ। ਆਜੋ ਕਰਾਂ, ਜੁੜੋ ਲਾਈਵ ਦੇ ਵਿੱਚ। ਕੈਕਟਸ ਵੈਸੇ ਸ਼ਾਮ ਨੂੰ ਇਹਨਾਂ ਦੇ ਫੁੱਲ ਬੰਦ ਹੋ ਜਾਂਦੇ ਨੇ। ਲਾਈਵ ਨੂੰ ਸ਼ੇਅਰ ਕਰ ਦਿਓ ਫਟਾਫਟ, ਫਿਰ ਦਿਖਾਉਣਾ। ਆ ਯੂਕੇ ਦਾ ਸੈਨ ਪੈਡਰੋ ਆ, ਜੇ ਕੋਈ ਨਵਾਂ ਆਇਆ ਮੈਂ ਤੁਹਾਨੂੰ ਦੱਸ ਦਿੰਦਾ, ਪਹਿਲਾਂ ਬਹੁਤ ਵਾਰੀ ਦਿਖਾਇਆ। ਆ ਦੇਖੋ, ਸ਼ੇਅਰ ਕਰੋ ਲਾਈਵ ਨੂੰ, ਦਿਖਾਣਾ ਤੁਹਾਨੂੰ ਮੈਂ। ਇਹਨਾਂ ਦੇ ਇਸ ਟਾਈਮ ਫੁੱਲ ਇਹ ਬੰਦ ਹੋ ਜਾਂਦੇ ਨੇ, ਇਹ ਸਵੇਰੇ ਫੇਰ ਖਿੜਨਗੇ। ਆ ਦੇਖੋ, ਇਹ ਫੁੱਲ ਸਵੇਰੇ ਫੇਰ ਖਿੜਨਗੇ। ਆਹ ਸਾਡਾ ਡਾਲਰ ਫਿਰਦਾ। ਫਟਾਫਟ ਸ਼ੇਅਰ ਕਰ ਦਿਓ। ਅਰੇ ਆਹ ਸਾਰੇ ਫੁੱਲ ਖਿੜੇ ਸੀ ਅੱਜ। ਕਰਨਵੀਰ ਜੀ, ਕੀ ਹਾਲ ਚਾਲ ਹੈ? ਆਹ ਦੇਖੋ, ਆਹ ਸਾਰੇ ਫੁੱਲ ਖਿੜੇ ਸੀ ਅੱਜ ਤੇ ਹੁਣੇ ਬੰਦ ਹੋ ਗਏ, ਸਵੇਰੇ ਫੇਰ ਖਿੜਨਗੇ। ਰੋਜ਼ ਖਿੜਦੇ ਆ। ਆਹ ਦੇਖੋ, ਧੁਰ ਤੱਕ ਮੈਂ ਤੁਹਾਨੂੰ ਸਾਰੇ ਦਿਖਾਊਂਗਾ। ਲਾਈਵ ਨੂੰ ਸ਼ੇਅਰ ਕਰ ਦਿਓ ਫਟਾਫਟ। ਤੇ ਆਹ ਦੇਖੋ, ਇਹ ਹੁਣ ਬੰਦ ਹੋ ਗਏ ਨਾ, ਸਵੇਰੇ ਫੇਰ ਖਿੜਨਗੇ। ਤੂੰ ਭਰਾ ਮੈਨੂੰ ਆਹ ਦਿਖਾ ਦੇਣ ਦੇ, ਫੁੱਲ ਦਿਖਾ ਦੇਣ ਦੇ, ਫੇਰ ਕਰਦੇ ਹਾਂ ਗੱਲ, ਠੀਕ ਆ। ਤੇ ਆਹ ਇਸ ਵਾਰੀ ਮੈਂ ਨਵੇਂ ਮੰਗਾਏ ਹੋਏ ਨੇ ਸਾਰੇ ਇਹ। ਆਹ ਅਡੇਨੀਅਮ ਆਹ ਦੇਖੋ, ਇਹਦਾ ਅੱਜ ਪੋਟ ਚੇਂਜ ਕਰਿਆ ਮੈਂ ਸਵੇਰੇ, ਅੱਜ 2-4 ਘੰਟੇ ਇਹਨਾਂ ਤੇ ਲਾ ਗਿਆ। ਤੇ ਜਸਪ੍ਰੀਤ ਢਿੱਲੋਂ, ਕਿਵੇਂ ਭਾਜੀ? ਵਧੀਆ। ਦੇਖੋ, ਆਹ ਫੁੱਲ ਅੱਜ ਸਵੇਰੇ ਸਾਰਾ ਦਿਨ ਖਿੜਦੇ ਨੇ, ਹੁਣ ਬੰਦ ਹੋ ਗਏ ਸ਼ਾਮ ਨੂੰ। ਤੇ ਆਹ ਦੇਖੋ, ਆਹ ਸਾਰੇ ਫੁੱਲ ਖਿੜੇ ਸੀ ਅੱਜ। ਇਹਨਾਂ ਦੀਆਂ ਫੋਟੋਆਂ ਖਿੱਚੀਆਂ ਨੇ ਮੈਂ ਖਿੜਿਆਂ ਦੀਆਂ, ਉਹ ਵੀ ਤੁਹਾਨੂੰ ਦਿਖਾਊਂਗਾ। ਡਾਲਰ, ਮੈਨੂੰ ਕੰਮ ਕਰ ਲੈਣ ਦੇ ਯਾਰ। ਦੇਖ, ਤੈਨੂੰ ਹੁਣ ਨਿਆਣਾ ਤੂੰ, ਆ ਜਾ ਉਧਰ ਆ ਜਾ, ਗੋਦੀ ਚੱਕ ਕੇ ਤੈਨੂੰ ਮੈਂ ਔਖਾ ਹੋਊਂਗਾ। ਮੈਂ ਫੁੱਲ ਦਿਖਾ ਦਾਂ ਪਹਿਲਾਂ ਸਾਰੇ। ਹੋਰ ਠੀਕ ਹੋ ਸਾਰੇ? ਆਹ ਦੇਖੋ, ਇਹ ਬੰਦ ਹੋ ਜਾਂਦੇ ਨੇ ਸ਼ਾਮ ਨੂੰ ਡੇਲੀ, ਸਾਰਾ ਦਿਨ ਫੁੱਲ ਖਿੜਦੇ ਨੇ ਇਹ, ਫਿਰ ਦਿਨੇ ਮੈਂ ਘਰ ਨਹੀਂ ਹੁੰਦਾ। ਆਹ ਦੇਖੋ, ਇਹ ਉੱਪਰ ਰੱਖੇ ਹੋਏ ਨੇ ਮੇਰੇ ਪੁਰਾਣੇ ਘਰ ਦੇ ਉੱਤੇ। ਲਾਈਵ ਨੂੰ ਸ਼ੇਅਰ ਕਰ ਦਿਓ, ਬਹੁਤ ਸਾਰੀਆਂ ਆਈਟਮਾਂ ਨੇ। ਆਹ ਕਮਲ ਲਾਇਆ ਮੈਂ ਇਸ ਵਾਰੀ, ਦਿਖਾਉਂ ਤੁਹਾਨੂੰ ਕਮਲ ਦੇ। ਆਹ ਦੇਖੋ, ਕੈਕਟਸ ਬਹੁਤ ਹੈਗਾ ਮੇਰੇ ਕੋਲੇ।
ਕਰੋ ਲਾਈਵ ਨੂੰ ਸ਼ੇਅਰ। ਦਿਖਾਨਾ ਵਾ ਯਾ ਸਾਰੇ ਆਦੇ ਹੁਣ ਬੁੱਝ ਗਏ ਨਾ, ਸਵੇਰੇ ਫੇਰ ਖਿੜਨਗੇ ਇਹ ਸਾਰੇ ਇਦਾਂ। ਆਹ ਵੱਡੇ ਫੁੱਲ ਸੀਗੇ, ਆ ਬੰਦ ਹੋ ਗਏ ਨਾ, ਸਵੇਰੇ ਖਿੜਨਗੇ। ਇਹਨਾਂ ਦੀ ਫੋਟੋਆਂ ਦੇਖ ਲਿਓ ਤੁਸੀਂ, ਮੈਂ ਰੀਲਾਂ ਪਾਉਂਗਾ ਖਿੜੇ ਹੋਇਆਂ ਦੀਆਂ। ਆਹ ਤੁਹਾਨੂੰ ਦੱਸਿਆ ਜੀ, ਆਸਟ੍ਰੇਲੀਆ ਦਾ ਐਲੋਵੀਰਾ। ਇਹ ਦੋ ਪਲਾਂਟ ਹੈਗੇ ਮੇਰੇ ਕੋਲ। ਆ ਦੇਖੋ, ਆਹ ਸਾਰੇ ਫੁੱਲ ਐਡੇ ਐਡੇ ਫੁੱਲ ਨੇ, ਤੁਸੀਂ ਦੇਖੋ। ਆਹ ਦੇਖੋ, ਆ ਵੀ ਉਹ ਬੰਦੇ ਘੱਟ ਜੁੜੇ ਨੇ ਪਹਿਲਾਂ। ਆ ਯੂਕੇ ਦਾ ਇਹ ਆਹ ਵਾਲਾ। ਭਾਜੀ, ਤੁਸੀਂ ਸ਼ਾਮ ਨੂੰ ਲਾਈਵ ਸਟ੍ਰੀਮ ਕਰੋ। ਕਰਦੇ ਆ ਸ਼ਾਮ ਨੂੰ, ਹਨੇਰਾ ਆਉਂਦਾ, ਹਨੇਰੇ 'ਚ ਮੈਂ ਕੀ ਦਿਖਾਊਂਗਾ ਇੱਥੇ? ਆਹ ਦੇਖੋ, ਬਹੁਤ ਸਾਰੇ ਇਹ ਪਲਾਂਟ ਆ। ਇਹਦਾ ਪੋਟ ਚੇਂਜ ਕੀਤਾ ਅੱਜ, ਕਰੂੰਗਾ ਮੈਂ ਸ਼ਾਮ ਨੂੰ। ਅੱਜ ਮੈਂ ਇਸ ਵਕਤ 'ਤੇ ਆ ਗਿਆ, ਨਹੀਂ ਤਾਂ ਮੈਂ ਹਨੇਰਾ ਹੋ ਜਾਂਦਾ ਕੰਮ ਤੇ। ਅੱਜ ਮੈਂ ਟਾਈਮ ਨਾਲ ਹੀ ਆ ਗਿਆ ਘਰੇ। ਅੱਜ ਕੱਢੂੰਗਾ ਟਾਈਮ, ਕਰੂੰਗਾ ਲਾਈਵ। ਆਹ ਦੇਖੋ, ਤੁਸੀਂ ਪਲਾਂਟ ਚੈੱਕ ਕਰੋ ਕਿਵੇਂ ਲੱਗੇ। ਆਹ ਆਪਣਾ ਡਾਲਰ ਹੈ, ਆਹ ਦੇਖੋ, ਆਹ ਫਿਰਦਾ, ਇਹ ਸ਼ਰਾਰਤੀ ਹੈ ਪੂਰਾ। ਇਹ ਕਹਿੰਦਾ ਮੈਨੂੰ ਗੋਦੀ ਚੱਕ ਕੇ ਦਿਖਾ। ਇਹ ਬਹੁਤ ਪੰਗੇ ਕਰਦਾ। ਆਹ ਲੇਡੀ ਫਿੰਗਰ ਕੈਕਟਸ ਆ, ਆਹ ਵਾਲਾ, ਇਹਨੂੰ ਲੇਡੀ ਫਿੰਗਰ ਕੈਕਟਸ ਕਹਿੰਦੇ ਨੇ। ਦੇਖੋ। ਭਾਈ, ਸੁਨਾਮ ਮੇਂ ਬਾਰਿਸ਼ ਹੋਏਗੀ? ਨਹੀਂ, ਬਿਲਕੁਲ ਨਹੀਂ ਹੈਗੀ। ਆਹ ਦੇਖੋ, ਅਸਮਾਨ ਸਾਫ਼ ਹੈ, ਮੈਂ ਬਾਹਰ ਛੱਤ 'ਤੇ ਚੜ੍ਹਿਆ ਹੋਇਆ। ਆਹ ਦੇਖੋ, ਬਾਰਿਸ਼ ਹੁੰਦੀ ਇੱਥੇ ਹੀ ਪੈਂਦੀ, ਮੈਂ ਬਾਹਰ ਆ ਹੁਣ, ਕਿਹੜਾ ਅੰਦਰ ਸੀਗਾ। ਲਾਈਵ ਨੂੰ ਸ਼ੇਅਰ ਕਰੋ, ਮੈਂ ਵੀ ਕਰ ਦੇਵਾਂ। ਭਾਈ ਤੁਹਾਡੇ ਪਿਆਰ। ਚੌਧਰੀ ਵੀ ਆਊਗਾ, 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 ਆਊਗਾ। ਜੁੜੋ। ਆਹ ਦੇਖੋ, ਇਹਦੇ ਫੁੱਲ ਬਹੁਤ ਘੈਂਟ ਆਉਂਦਾ। ਇਹਦੇ ਫੁੱਲ ਦੀਆਂ ਫੋਟੋਆਂ ਦਿਖਾਊਂ ਤੁਹਾਨੂੰ ਮੈਂ ਸਾਰਿਆਂ ਨੂੰ। ਇੰਸਟਾ ਤੇ ਫੋਲੋ ਕਰ ਲਓ ਤੁਸੀਂ, ਉਹਦੇ ਸਾਰੇ ਫੁੱਲ ਆ ਇਹਦੇ ਮੈਂ ਪਾਉਣਾ ਹੁੰਦਾ ਜਦੋਂ ਨਵੇਂ ਖਿੜਦੇ ਆ।
ਆਹ ਸਮਨ ਮੋਲੀ ਹੈ, ਅੱਜ ਕੱਲ੍ਹ ਖਤਮ ਹੋ ਗਈ ਇਹ। ਮੌਂਕੀ ਟੇਲ ਆ, ਚਿੱਟੇ ਰੰਗ ਦੀ ਵੀ ਹੈਗੀ ਆ ਮੇਰੇ ਕੋਲ। ਫੁੱਲ ਬਹੁਤ ਵਧੀਆ ਲੱਗਦੇ ਆ। ਇਹ 'ਤੇ ਵੀ ਗੁਲਾਬੀ ਫੁੱਲ ਆਉਂਦਾ। ਤੁਸੀਂ ਇੰਸਟਾ 'ਤੇ ਫੋਲੋ ਕਰਿਓ ਮੈਨੂੰ, ਇੰਸਟਾ ਦੇ ਉੱਤੇ ਸਾਰੇ ਫੁੱਲ ਪਾਏ। ਰੀਲਾਂ ਤਾਂ ਮੈਂ YouTube 'ਤੇ ਹੀ ਪਾਈ ਦੀਆਂ। ਇਹ 'ਤੇ ਯੈਲੋ ਫਲਾਵਰ ਆਉਂਦਾ। ਆਹ ਇਹਦੇ ਸਾਰੇ ਆਹ ਫੁੱਲ ਸੁੱਕੇ ਹੋਏ ਨੇ। ਫੁੱਲ ਆ ਗਏ ਸੀ ਪਹਿਲਾਂ, ਇਹਦੇ ਸਾਰਾ ਫੁੱਲ ਕੱਢ ਗਿਆ ਇਹ। ਆਹ ਅੱਜ ਲਾਇਆ ਮੈਂ, ਨਵਾਂ ਤਿਆਰ ਕੀਤਾ। ਦੇਖੋ ਜੀ, ਗਿੱਲਾ ਪਿਆ। ਆਹ ਦੇਖੋ, ਆਹ ਦੱਸੋ ਕਿਵੇਂ ਲੱਗਿਆ। ਇਹ ਗੋਲਡਨ ਬੈਰਲ ਕੈਕਟਸ ਹੈ। ਦਿਨ ਦੇ ਵਿੱਚ ਮੈਨੂੰ ਟਾਈਮ ਲੱਗਦਾ, ਦਿਨੇ ਫੁੱਲ ਬਹੁਤ ਫੁੱਲ ਹੁੰਦੇ ਆ ਖਿੜੇ ਹੋਏ। ਆਹ ਦੇਖੋ, ਇਹ ਜਿਵੇਂ ਐਂ ਲੱਗਦਾ ਆਰਟੀਫਿਸ਼ਲ ਹੁੰਦਾ। ਆਹ ਵੀ ਦਿਖਾਉਣਾ ਤੁਹਾਨੂੰ ਮੈਂ। ਆਹ ਦੇਖੋ ਕਿੰਨਾ ਘੈਂਟ ਹੈ। ਇਹ ਪੈਨਸਲ ਕੈਕਟਸ ਹੈ। ਇੱਥੇ ਕਰਦਾ ਖੜੇ ਤੋਂ ਘੱਟ ਜੁੜਦੇ ਆ ਨਾ ਸ਼ਾਮ ਨੂੰ ਬੰਦੇ। ਆ ਦੇਖੋ, ਇਹ ਪੈਨਸਲ ਕੈਕਟਸ ਆ, ਬਹੁਤ ਵਧੀਆ ਮੈਡੀਕੇਟਡ ਪਲਾਂਟ ਆ ਇਹ। ਇਹ ਵੀ ਬਹੁਤ ਦਵਾਈਆਂ 'ਚ ਪੈਂਦਾ, ਜਿੱਦਾਂ ਕਹਿੰਦੇ ਮਿਰਗੀ ਦੀ ਦਵਾਈ ਦੇ ਵਿੱਚ ਵੀ ਪੈਂਦਾ ਇਹ। ਜਿਹੜੇ ਬਣਾਉਂਦੇ ਨੇ ਉਹਨਾਂ ਨੂੰ ਪਤਾ ਹੈ। ਮੇਰੇ ਕੋਲ ਬਹੁਤ ਆਉਂਦੇ ਹੁੰਦੇ ਆ, ਲੈ ਕੇ ਜਾਂਦੇ ਹੁੰਦੇ ਆ ਵੀ ਇਹ ਸ਼ਾਇਦ ਕਿਸੇ ਦਵਾਈ 'ਚ ਪਾਉਣਾ ਸੀ ਨੇ ਨਾ। ਸਬਜ਼ੀ ਵੀ ਬਣਦੀ ਹੈ ਇਹਦੀ। ਇਹ ਦੇਖੋ, ਇਹ ਤਕਰੀਬਨ ਹੋ ਗਿਆ, ਇਹ 4 ਫੁੱਟ ਦੇ ਲਗਭਗ ਹੋਇਆ ਫੜਿਆ ਹੈ ਨਾ ਇਹ। ਇਹ ਯੂਕੇ ਵਾਲਾ, ਇੰਡੀਆ ਵਾਲਾ ਦਿਖਾਵਾਂ ਤੁਹਾਨੂੰ? ਜੇ ਕੋਈ ਦੇਖ ਰਿਹਾ, ਕਮੈਂਟ ਕਰਕੇ ਦੱਸਿਓ। ਇਹਦਾ ਯੂਕੇ ਵਾਲਾ, ਜਿਹੜੇ ਪਲਾਂਟ ਲਵਰ ਨੇ ਉਹ ਕਮੈਂਟ ਕਰਕੇ ਦੱਸੋ। ਇਹ ਯੂਕੇ ਵਾਲਾ ਸੈਨ ਪੈਡਰੋ। ਇੰਡੀਆ ਵਾਲਾ ਵੀ ਦਿਖਾਉਣਾ ਮੈਂ ਤੁਹਾਨੂੰ, ਇਹਦੀ ਇਸੇ ਦੀ ਉਮਰ ਦਾ। ਆਹ ਇੰਡੀਆ ਵਾਲਾ, ਆਹ ਦੇਖ ਲਓ, ਇਹਦੀ ਗਰੋ ਦੇਖ ਲਓ ਕਿੰਨੀ ਕੁ ਹੈ। ਆਹ ਦੇਖੋ, ਇਹ ਅੱਧਾ ਸੜੀਅਲ ਜਿਹਾ ਆਪਣੇ ਵਾਂਗੂ, ਜਿਵੇਂ ਆਪਾਂ ਇੱਕ ਦੂਜੇ ਨੂੰ ਦੇਖ ਕੇ ਮੱਚਦੇ ਹਾਂ, ਉੱਦਾਂ ਦੇ ਇਹਦੇ ਹਾਲਾਤ ਨੇ। ਆਹ ਦੇਖ ਲਓ ਤੁਸੀਂ, ਇਹ ਇੰਡੀਅਨ ਆ ਇਹ। ਇਹ ਯੂਕੇ ਵਾਲਾ, ਆਹ ਵਾਲਾ ਇਹ।
ਠੀਕ ਹੈ ਨਾ? ਕਮੈਂਟ ਕਰਕੇ ਦੱਸੋ ਕੌਣ ਕੌਣ ਦੇਖ ਰਿਹਾ, ਮੈਨੂੰ ਫਿਰ ਪਤਾ ਲੱਗ ਜੂਗਾ। ਫਿਰ ਮੈਂ ਕਿਤੇ ਇਕੱਲੇ ਗੱਲਾਂ ਮਾਰੀ ਜਾਵਾਂ, ਫਿਰ ਸਵਾਦ ਨਹੀਂ ਆਉਂਦਾ ਗੱਲਬਾਤ ਕਰਨ ਦਾ ਨਾ। ਫੁੱਲ ਹੁਣ ਇਸ ਟਾਈਮ ਬੁਝ ਗਿਆ, ਦੇਖੋ ਸਾਰੇ ਬੰਦ ਹੋ ਗਏ, ਸਵੇਰੇ ਖੁੱਲਣਗੇ ਇਹ। ਆਹ ਫੁੱਲ ਆਉਂਦੇ ਤੇ ਆਹ ਸਾਰਿਆਂ ਦੇ ਫੁੱਲ ਭਰ ਜਾਂਦੇ ਨੇ, ਦੁਪਹਿਰੇ ਪੂਰੇ ਖਿੜੇ ਹੁੰਦੇ ਨੇ। ਕੱਲ੍ਹ ਨੂੰ ਫੇਰ ਖਿੜਨਗੇ ਮਾਰਨਿੰਗ ਟਾਈਮ, ਧੁੱਪ ਚੜ੍ਹੀ ਤੋਂ ਪੂਰਾ ਦਿਨ ਖਿੜਦੇ ਨੇ। ਅਤੇ ਇਹਦੀਆਂ ਮੈਂ ਰੀਲਾਂ ਬਣਾ ਕੇ ਰੱਖੀਆਂ ਅੱਜ ਜਿਹੜੇ ਖਿੜੇ ਸੀਗੇ। ਵੀਡੀਓ ਤੁਸੀਂ ਮੇਰੇ ਚੈਨਲ 'ਤੇ, ਇੰਸਟਾ 'ਤੇ, ਫੇਸਬੁੱਕ 'ਤੇ ਦੇਖ ਸਕਦੇ ਹੋ, ਉਹਦੇ 'ਤੇ ਪਾਵਾਂਗੇ। ਇਹਦੇ ਸ਼ਾਰਟ ਬਣਾ ਕੇ ਰੱਖੇ ਹੋਏ ਨੇ ਜਦੋਂ ਫੁੱਲ ਖਿੜਦੇ ਨੇ, ਬਹੁਤ ਸੋਹਣੇ ਫੁੱਲ ਖਿੜਦੇ ਨੇ ਇਹਨਾਂ 'ਤੇ। ਆਹ ਦੇਖੋ ਸਾਰੇ ਭਰੇ ਪਏ ਨੇ। ਆਹ ਦੇਖੋ, ਜਿੰਨੇ ਵੀ ਪਲਾਂਟ ਲਵਰ ਨੇ ਉਹ ਉਹਨਾਂ ਤੱਕ ਪਹੁੰਚਾਓ ਵੱਧ ਤੋਂ ਵੱਧ ਸ਼ੇਅਰ ਕਰਕੇ, ਠੀਕ ਆ। ਕਮੈਂਟ ਤੁਹਾਡੇ ਆ ਨਹੀਂ ਰਹੇ, ਮੈਨੂੰ ਪਤਾ ਨਹੀਂ ਲੱਗ ਰਿਹਾ ਕੀ ਚੱਕਰ ਹੈ, ਤੇ ਜਾਂ ਤਾਂ ਕੋਈ ਦੇਖ ਨਹੀਂ ਰਿਹਾ ਨਾ ਉੱਦਾਂ। ਜੇ ਕੋਈ ਦੇਖ ਰਿਹਾ ਤਾਂ ਕਮੈਂਟ ਕਰਕੇ ਦੱਸੋ ਵੀ ਕੌਣ ਦੇਖ ਰਿਹਾ। ਸ਼ੇਅਰ ਜ਼ਰੂਰ ਕਰ ਦਿਓ ਲਾਈਵ ਨੂੰ। ਇਹਦੇ 'ਤੇ ਆ ਦੇਖੋ, ਆਹ ਸਾਰੇ ਇਹ ਫੁੱਲ ਕੱਢ ਕੇ ਛੱਡ ਗਏ ਪਹਿਲਾਂ, ਇਹ ਅੱਗੇ ਪਿੱਛੇ ਸਾਰਿਆਂ ਦੇ ਫੁੱਲ ਆਉਂਦੇ ਆ ਨਾ ਟਾਈਮ ਦੇ ਹਿਸਾਬ ਨਾਲ। ਆਹ ਦੇਖੋ, ਇਹਨੇ ਨਵਾਂ ਚੱਕ ਲਿਆ ਫੁੱਲ, ਅੱਗੇ ਵੀ ਦਿਖਾਉਣਾ ਤੁਹਾਨੂੰ ਮੈਂ। ਇਹ ਦੇਖੋ, ਇਹ ਸਾਰੇ ਬਹੁਤ ਸੋਹਣਾ ਪਿੰਕ ਕਲਰ ਦਾ ਇਹਦੇ ਫੁੱਲ ਆਉਂਦਾ। ਅਤੇ ਜਿੱਦਾਂ ਆਹ ਦੇਖੋ, ਇਹ ਵੱਡੇ ਆਉਂਦੇ ਆ। ਇਹ ਤੁਸੀਂ ਆਪਣੇ ਚੈਨਲ 'ਤੇ ਦੇਖ ਸਕਦੇ ਹੋ ਵੀ ਕਿੱਦਾਂ ਦੇ ਫੁੱਲ ਹੁੰਦੇ ਹਨ। ਅਤੇ ਇਹ ਜਿਹੜਾ ਹੈਗਾ ਇਹ ਪੈਨਸਲ ਕੈਕਟਸ ਆ, ਜਿਵੇਂ ਜਾੜ ਨੂੰ ਦਰਦ ਹੁੰਦਾ ਹੋਵੇ ਰਾਤ ਬਰਾਤੇ, ਇਹਦਾ ਦੁੱਧ ਕੱਢ ਕੇ ਲਾ ਲਓ ਤੁਸੀਂ, ਕੰਮ ਕਰ ਦਿੰਦਾ। ਨਾ ਪੁੱਤ ਤੂੰ ਮੂਹਰੇ ਦਿਖਾ, ਮੈਨੂੰ ਬੂਟੇ ਦਿਖਾ ਦੇਣ ਦੇ, ਕਹਿੰਦਾ ਮੈਨੂੰ ਦਿਖਾ ਦੇ। ਲੈ ਇਹਨੂੰ ਦੇਖ ਲਓ, ਇਹ ਗੰਦਾ ਬੰਦਾ ਸ਼ਰਾਰਤੀ ਹੈ। ਹੂੰ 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 ਹਾਂ ਦੇਖੋ, ਖੜ੍ਹ ਜਾ, ਮੈਨੂੰ ਦਿਖਾ ਦੇਣ ਦੇ। ਹਾਂ, ਇਹ ਇੱਦਾਂ ਤੰਗ ਕਰਦਾ ਮੈਨੂੰ। ਆ ਦੇਖਿਓ, ਆਹ ਕਹਿੰਦਾ ਮੈਨੂੰ ਚੱਕੋ। ਹਾਂ ਆ ਜਾ ਫਿਰ। ਇਹਨੂੰ ਨਾਲ ਰੱਖਣਾ ਪੈਂਦਾ ਬੂਟਿਆਂ 'ਚ, ਮਤਲਬ ਕਿਸੇ ਚੀਜ਼ ਨੂੰ ਵੜਨ ਨਹੀਂ ਦਿੰਦਾ ਇਹ, ਨਾ ਬਿੱਲੀ ਨਾ ਕੁੱਤਾ ਨਾ ਜਾਨਵਰ ਬੈਠਣ ਵੀ ਨਹੀਂ ਦਿੰਦਾ ਇਹਨਾਂ ਦੇ। ਆਹ ਦੇਖੋ, ਬਹੁਤ ਖਰਾਬ ਬੰਦਾ ਇਹ, ਇੰਨਾ ਤੰਗ ਕਰਦਾ ਮੈਨੂੰ ਜਦੋਂ ਘਰੇ ਆ ਜਾਂਦਾ ਮੈਂ, ਠੀਕ ਹੈ ਨਾ। ਇੱਕ ਆਹ ਦਿਖਾਉਂਦਾ ਤੁਹਾਨੂੰ, ਆਹ ਦੇਖੋ, ਇਹ ਸਾਰੇ ਖਿੜਦੇ ਹੈਗੇ, ਆਹ ਪੂਰੇ ਖੁੱਲ੍ਹ ਜਾਂਦੇ ਨੇ। ਇਹ ਪੇਪਰ ਸਪਾਈਨ ਕੈਕਟਸ ਕਹਿੰਦੇ ਨੇ ਇਹਨੂੰ, ਜੇ ਕਿਸੇ ਨੂੰ ਪਤਾ ਤਾਂ ਕਮੈਂਟ ਕਰਕੇ ਦੱਸਿਓ। ਪੇਪਰ ਸਪਾਈਨ ਕੈਕਟਸ ਇਹਨੂੰ ਕਹਿੰਦੇ ਨੇ। ਆਹ ਦੇਖੋ, ਆਹ ਦੇਖੋ। ਤੁਹਾਡਾ ਹਾਲੇ ਤੱਕ ਕਮੈਂਟ ਨਹੀਂ ਆਇਆ, ਕੌਣ ਕੌਣ ਦੇਖ ਰਹੇ ਦੱਸਿਓ। ਆਹ ਦੇਖੋ, ਬੰਨੀ ਯਾਰ ਹੁੰਦਾ ਇਹਦਾ ਨਾਂ, ਬੰਨੀ ਆ। ਇਹਦੇ 'ਤੇ ਵੀ ਪਿੰਕ ਫਲਾਵਰ ਆਉਂਦਾ। ਆਹ ਵੀ ਸੋਹਣਾ ਲੱਗਦਾ ਪਲਾਂਟ। ਆਹ ਐਲੋਵੀਰਾ ਆਸਟ੍ਰੇਲੀਅਨ ਆ। ਤੇ ਹੋਰ ਵੀ ਨੀਚੇ ਜਿਹੇ ਛੋਟੇ ਪਲਾਂਟ ਹੈਗੇ ਬਹੁਤ ਪਏ ਆ। ਉਹ ਗਰਮੀ ਹੈ ਯਾਰ, ਤੂੰ ਤੰਗ ਨਾ ਕਰ। ਆਹ ਦੇਖੋ, ਆਹ ਖੜੇ ਸੀ ਅੱਜ।
ਦੇਖੋ, ਹਾਂ, ਇਹ 'ਚ ਹੋਰ ਵੀ ਰੰਗ ਹੈਗਾ। ਆਹ ਦੇਖੋ, ਇਹਦਾ ਕਲਰ ਦੇਖੋ, ਇਹ ਅਲੱਗ ਆ। ਇਹਦੇ ਤੇ ਪੀਲਾ ਫੁੱਲ ਆਉਂਦਾ ਆ। ਸਾਰੇ ਨਵੇਂ ਲਾਇਆ ਜਿੰਨੇ ਨਿੱਕੇ ਨਿੱਕੇ ਪਏ ਆਗੇ। ਇਹਦਾ ਫੁੱਲ ਬਹੁਤ ਸੋਹਣਾ ਆਉਂਦਾ, ਇਹਦੇ ਵੱਡੇ ਵੱਡੇ ਫੁੱਲ ਆਉਂਦੇ ਆ। ਇਹਦੇ ਜੇ ਫੁੱਲ ਕਿਸੇ ਨੇ ਦੇਖਣੇ ਨੇ, ਆਪਣਾ ਇੰਸਟਾ ਫੋਲੋ ਕਰ ਲਓ ਜਾਂ ਸ਼ਾਰਟ ਦੇਖ ਸਕਦੇ ਹੋ ਤੁਸੀਂ, ਆਪਣੇ ਚੈਨਲ ਦੇ ਉੱਤੇ ਪਾਏ ਹੁੰਦੇ ਆ ਸਾਰੇ ਤਰ੍ਹਾਂ ਦੇ ਜਿਹੜੇ ਇਹਨਾਂ ਦੇ ਰੰਗ। ਤੁਹਾਨੂੰ ਆਹ ਬੂਟੇ ਦੀ ਪਹਿਚਾਣ ਕਰ ਲਓ, ਇਹਦਾ ਕਿੱਦਾਂ ਦਾ ਫੁੱਲ ਆਉਂਦਾ, ਤੁਸੀਂ ਆਪਣੇ ਚੈਨਲ ਤੇ ਦੇਖ ਸਕਦੇ ਹੋ। ਆਹ ਭਰ ਜਾਂਦਾ, ਇਹਦਾ ਬਹੁਤ ਸੋਹਣਾ ਫੁੱਲ ਆਉਂਦਾ। ਆਹ ਦੇਖੋ, ਬੌਨਸਾਈ ਦਿਖਾਵਾਂ ਤੁਹਾਨੂੰ ਹੁਣ ਆਪਣਾ। ਕਮੈਂਟ ਕਰਕੇ ਦੱਸੋ ਜਿਹਨੇ ਜਿਹਨੇ ਬੌਨਸਾਈ ਦਿਖਾਉਣਾ ਮੈਂ ਬਣਾਏ ਹੋਏ ਆਪਦੇ ਹੱਥੀਂ। ਇਹ ਮੈਂ ਮਲੇਰੀਆ ਕੈਕਟਸ ਆ, ਆਹ ਉਹਦਾ ਮੈਂ ਪੱਪ ਲਾਇਆ ਸੀ ਇਹਦਾ ਤਿਆਰ ਕਰਕੇ, ਇਹ ਚੱਲ ਪਿਆ ਹੋਣਾ, ਦੇਖ ਲਓ। ਇੱਧਰ ਸਾਡੇ ਮਹਿਮਾਨ ਆ ਰਹੇ ਨੇ, ਇੱਧਰ ਸਾਡੇ ਮਹਿਮਾਨ ਆ ਗਏ ਅੱਜ। ਹੁਣ ਮੈਂ ਲਾਈਵ ਬੰਦ ਕਰੂੰਗਾ, ਫਿਰ ਇਹਨਾਂ ਨੂੰ ਵੀ ਮਿਲਣਾ, ਕਰਦਾ ਗੱਲ ਇਹਨਾਂ ਨਾਲ।
ਇਹਦਾ ਬਿੱਛੂ ਬਣਾ ਰਹੇ ਆਪਾਂ। ਇੱਕ ਮਿੰਟ ਬਸ, ਮੈਂ ਬੰਦ ਕਰਦਾ, ਲਾਈਵ ਚੱਲ ਰਿਹਾ। ਆਹ ਦੇਖੋ, ਇਹਦਾ ਬਿੱਛੂ ਬਣ ਜਾਣਾ। ਇਹਨੂੰ ਥੋੜ੍ਹਾ ਸਮਾਂ ਲੱਗੂਗਾ, ਇਹ ਤਿਆਰ ਹੋ ਗਿਆ ਫਿਰ ਤੁਹਾਨੂੰ ਦਿਖਾਊਂਗਾ ਮੈਂ। ਬਸ ਇੱਥੋਂ ਭਰਨ ਵਾਲਾ ਰਹਿ ਗਿਆ, ਇਹ ਇੰਨਾ ਹੋਰ ਭਰੂਗਾ। ਇਹ ਹੁਣ ਪਤਾ ਲੱਗਦਾ ਨਾ, ਦੇਖੋ ਤੁਹਾਨੂੰ ਉੱਪਰੋਂ ਦੇਖੋ ਇਹਨੂੰ, ਆਹ ਦੇਖੋ, ਇਹਦਾ ਬਿੱਛੂ ਬਣਾਵਾਂਗੇ ਇਹਦਾ, ਜਦੋਂ ਤਿਆਰ ਹੋ ਗਿਆ ਫਿਰ ਤੁਹਾਨੂੰ ਦਿਖਾਊਂਗਾ। ਇਹਦਾ ਬਣਾਉਣਾ ਦੀਵਾ। ਆਹ ਦੇਖੋ, ਜਿੱਦਾਂ ਦੀਵਾ ਨਹੀਂ ਬਣਦਾ ਨਾ, ਇਹ ਇੱਦਾਂ। ਆਹ ਇਹਨੂੰ ਚੈੱਕ ਕਰੋ, ਬਹੁਤ ਮਿਹਨਤ ਕਰਨੀ ਪੈਂਦੀ ਇਹਨਾਂ ਨੂੰ ਬਣਾਉਣ ਵਾਸਤੇ। ਬਸ ਥੋੜ੍ਹੇ ਕਮੈਂਟ ਨਹੀਂ ਆ ਰਹੇ, ਮੈਨੂੰ ਵਧੀਆ ਨਹੀਂ ਲੱਗਿਆ। ਇੰਨੇ ਬੰਦੇ ਦੇਖ ਰਹੇ ਹੋ ਤੁਸੀਂ, ਪਤਾ ਨਹੀਂ ਲੱਗੇਗਾ ਵੀ ਕੌਣ ਕੌਣ ਦੇਖ ਰਿਹਾ ਨਾ। ਆਹ ਦੇਖੋ, ਆਹ ਦੇਖੋ, ਆਹ ਦੇਖੋ, ਇਹ ਆਹ ਚੈੱਕ ਕਰੋ। ਇਹ ਟਰੇਆਂ ਚਲਾਉਣ ਵਾਲੇ ਨੇ, ਬਸ ਹਜੇ ਤਿਆਰ ਕਰਤੇ ਇਹਨਾਂ ਨੂੰ, ਬੈਂਡਿੰਗ ਦਿੱਤੀ ਹੋਈ ਆ ਇਹਨਾਂ ਨੂੰ। ਇਹ ਇੰਨੇ ਕੀ ਦਿਖਾਉਣਾ, ਬਾਕੀ ਮੈਂ ਤੁਹਾਨੂੰ ਫੇਰ ਦਿਖਾਊਂ, ਮੈਂ ਲਾਈਵ ਬੰਦ ਕਰਨਾ ਹੁਣ। ਆਹ ਦੇਖੋ, ਇਹਦੀ ਕਟਿੰਗ ਕਰ ਦਿੱਤੀ ਹੈ ਨਾ, ਆਹ ਦੇਖ ਸਕਦੇ ਹੋ ਤੁਸੀਂ। ਮੈਨੂੰ ਹੁਣ ਮਾਫ ਕਰਿਓ, ਮੈਨੂੰ ਲਾਈਵ ਬੰਦ ਕਰਨਾ ਪਊ। ਸਾਡੇ ਆ ਗਏ ਮਹਿਮਾਨ, ਉਹਨਾਂ ਨਾਲ ਗੱਲਬਾਤ ਕਰਾਂ ਫਿਰ ਚੰਗਾ ਨਹੀਂ ਲੱਗਦਾ ਹੈ ਨਾ, ਆਪਾਂ ਇੱਥੇ ਲਾਈਵ ਕਰੀ ਜਾਈਏ ਅਤੇ ਉਹਨਾਂ ਨਾਲ ਗੱਲਬਾਤ ਨਾ ਕਰੀਏ ਨਾ। ਚਲੋ ਸਤਿ ਸ਼੍ਰੀ ਅਕਾਲ, ਮੈਨੂੰ ਕਰਿਓ ਮਾਫ, ਰਾਤ ਨੂੰ ਮਿਲਦੇ ਆਪਾਂ 9 ਵਜੇ।